ਇਹ ਇਕੱਲੀ ਕਥਾ, ਇਹਨੂੰ ਅਸੀਂ ਡਿਫਾਈਨਲੀ ਕਥਾ ਨਹੀਂ ਕਹਿ ਸਕਦੇ। ਕਥਾ ਉਹ ਵੀ ਹੈ ਜਦ ਤੁਸੀਂ ਸ਼ਬਦ ਪੜ੍ਹ ਰਹੇ ਹੋਵੋ ਤੇ ਸ਼ਬਦ ਦੀ ਵਿਚਾਰ ਤੁਹਾਡੇ ਅੰਦਰ ਮਨ 'ਚ ਚੱਲ ਰਹੀ ਹੋਏ, ਤੁਸੀਂ ਸ਼ਬਦ ਦੀ ਵਿਚਾਰ ਕਰ ਰਹੇ ਹੋ, ਇਹ ਵੀ ਤੁਹਾਡੇ ਅੰਦਰ ਦੀ ਕਥਾ ਹੈ। ਇਹ ਸ਼ਬਦ ਦੀ ਕਥਾ ਕਦੀ ਖਤਮ ਨਹੀਂ ਹੁੰਦੀ। ਇਹਨੂੰ ਗੁਰੂ ਅਮਰਦਾਸ ਜੀ ਨੇ ਅਕਥ ਕਿਉਂ ਕਿਹਾ? ਇਹ ਮੇਰੀ ਕਥਾ, ਤੁਸੀਂ ਕਹਿੰਦੇ ਜੀ ਕਥਾ ਸੁਣੀ, ਇਹ ਤੇ ਖਤਮ ਹੋ ਜਾਏਗੀ ਜੀ, 8:45 ਤੱਕ ਦਾ ਸੀਮਤ ਸਮਾਂ ਹੈ। ਪਰ ਉਹ ਕਥਾ ਗੁਰੂ ਅਮਰਦਾਸ ਜੀ ਕਹਿੰਦੇ ਕਦੀ ਨਹੀਂ ਖਤਮ ਹੁੰਦੀ ਜਿਹੜੀ ਸ਼ਬਦ ਦੀ ਹੈ। ਉਹ ਤੁਹਾਡੇ ਮਨ ਵਿੱਚ ਵੀ, ਮੇਰੇ ਮਨ ਵਿੱਚ ਵੀ, ਹੋਰ ਲੱਖਾਂ ਕਰੋੜਾਂ ਮਨਾਂ ਦੇ ਵਿੱਚ। ਜਦ ਅਸੀਂ ਸੌ ਜਾਵਾਂਗੇ, ਕਿ ਸੌਂਦੇ ਹੋਏ ਉਹ ਕਥਾ ਖਤਮ ਹੋ ਜਾਂਦੀ ਹੈ? ਗੁਰਮੁਖ ਤੇ ਸੌਂਦੇ ਹੋਏ ਵੀ ਸ਼ਬਦ ਦੀ ਵਿਚਾਰ ਕਰ ਰਹੇ ਹੁੰਦੇ ਨੇ, ਉਹਨਾਂ ਦੇ ਮਨ ਵਿੱਚ ਵੀ ਸੁੱਤਿਆਂ। ਅੱਛਾ, ਜੇ ਨਹੀਂ ਵੀ ਕਰ ਰਹੇ ਹੋਣ, ਫਿਰ ਦੁਨੀਆ ਦਾ ਐਸਾ ਖਿੱਤਾ ਹੈ ਜਿੱਥੇ ਸਵੇਰ ਹੋਈ ਹੈ, ਉੱਥੇ ਗੁਰਸਿੱਖ ਬੈਠ ਕੇ ਗੁਰੂ ਸ਼ਬਦ ਦੀ ਵਿੱਚ ਜੁੜੇ ਹੋਣਗੇ, ਕੋਈ ਬਾਣੀ ਵਿੱਚ, ਕੋਈ ਰੱਬੀ ਭਗਤੀ 'ਚ ਜੁੜਿਆ ਹੋਏਗਾ। ਇਹ ਕਥਾ ਸਦਾ ਹੀ ਮਨ ਦੇ ਅੰਦਰ ਚੱਲਦੀ ਹੈ। ਇਹਨੂੰ ਸ਼ਬਦ ਵਿਚਾਰ ਅਕਥ ਕਥਾ ਆਖਿਆ, ਜਿਹਦੀ ਕਦੀ ਸਮਾਪਨ ਵਾਲੀ ਬਿਰਤੀ ਦਿਨ ਨਹੀਂ ਆਏਗਾ। ਇਹ ਚਲੰਤ ਕਥਾ ਹੈ ਔਰ ਇਹਦਾ ਕੋਈ ਅੰਤ ਨਹੀਂ।